ਆਪਣੇ ਆਪ ਨੂੰ ਜਾਣ ਲਿਆ, ਉਹ ਜੱਗ ਤੋਂ ਜੁਦਾ ਹੋ ਜਾਂਦੇ ਨੇ। ਜਿਨ੍ਹਾਂ ਆਪਣੇ ਆਪ ਨੂੰ ਜਾਣ ਲਿਆ, ਉਹ ਜੱਗ ਤੋਂ ਜੁਦਾ ਹੋ ਆਪਣੇ ਆਪ ਤਾਜ਼ਾ ਹੋ ਜਾਂਦਾ ਹੈ। ਸੋ ਸਵਾਮੀ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਹੋਈਆਂ ਔਰ ਪ੍ਰਿਆ ਜੀ ਤੁਹਾਡੇ ਦਰਮਿਆਨ ਬਹੁਤ ਪਿਆਰੀ ਹਾਜ਼ਰੀ ਦੇ ਗਏ ਹੈ। ਔਰ ਅਗਲੀ ਹਾਜ਼ਰੀ, ਕਿਉਂਕਿ ਜਿਹੜੇ ਇਹਨਾਂ ਦੇ ਇਸ਼ਕ ਵਿੱਚ ਰੰਗੇ ਗਏ, ਜਿਹੜੇ ਸਵਾਮੀ
ਹਾਂਜੀ, ਅੱਜ ਮੇਲੇ ਦੇ ਬਾਰੇ ਕੀ ਕਹਿਣਾ ਚਾਹੋਗੇ ਬਾਬੇ ਦੇ?
ਮੇਲਾ ਤੁਹਾਡੇ ਸਾਹਮਣੇ ਲੱਗਿਆ ਹੋਇਆ, ਲੰਗਰ ਪਾਣੀ ਚੱਲਦੇ ਆ।
ਬਸ ਵੈਸੇ ਮੇਲੇ ਦੀ ਪਿੰਡ ਵਾਸੀਆਂ ਨੂੰ ਵਧਾਈ ਦੇ ਦਿਓ ਤੁਸੀਂ ਆਪਣੇ ਵੱਲੋਂ।
ਮਹਾਰਾਜ ਜੀ ਦਾ ਅੱਜ ਗੁਰੂ ਪੂਰਨਿਮਾ ਦਾ ਪਾਵਨ ਦਿਨ ਵਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਪਿੱਛੇ ਕਰੋ।
ਕੀ ਪੁੱਛਣਾ ਚਾਹੁੰਦੇ ਹੋ?
ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ, ਜਿਹੜਾ ਬਾਬੇ ਦਾ ਸਾਲਾਨਾ ਮੇਲਾ ਹੈ, ਉਹਦੇ ਬਾਰੇ ਕੀ ਸੰਗਤਾਂ ਨੂੰ ਆਪਣਾ ਆਸ਼ੀਰਵਾਦ ਦੇਵੋਗੇ?
ਸੰਗਤ ਨੂੰ ਆਸ਼ੀਰਵਾਦ ਦੇ ਦੇਣਾ, ਆਸ਼ੀਰਵਾਦ ਦੇ ਕੇ ਆਏ ਆ।
ਹਾਂਜੀ, ਕਿਉਂਕਿ ਕਈ ਸੰਗਤਾਂ ਇੱਥੇ ਆ ਨਹੀਂ ਸਕੀਆਂ, ਕਈ ਬਾਹਰ ਬੈਠੇ NRI ਹੈ, ਸਾਡੇ ਚੈਨਲ ਰਾਹੀਂ ਤੁਹਾਨੂੰ ਵੇਖ ਰਹੇ, ਤੁਹਾਡੇ ਦਰਸ਼ਨ ਕਰ ਰਹੇ ਆ, ਉਹਨਾਂ ਨੂੰ ਆਪਣਾ ਕੀ ਆਸ਼ੀਰਵਾਦ ਦੇਣਾ ਚਾਹੋਗੇ?
ਉਹਨਾਂ ਨੇ ਜਿਹਨੇ ਫੋਨ ਲਾਇਆ, ਆਸ਼ੀਰਵਾਦ ਦੇ ਦਿੰਦਾ ਹੈ।
ਹਾਂਜੀ, ਹਾਂਜੀ।
ਕਿਸੇ ਦਾ ਬਾਲ ਬੱਚਾ ਨਹੀਂ ਹੁੰਦਾ, ਉਹਦਾ ਬਾਲ ਬੱਚਾ ਹੋ ਜਾਂਦਾ ਹੈ।
ਠੀਕ ਹੈ, ਠੀਕ ਹੈ।
ਬਾਬਾ ਜੀ, ਇਹਦਾ ਦਰਬਾਰ ਹੈ, ਇਹਦੀ ਮਾਨਤਾ ਬਾਰੇ ਦੱਸ ਦਿਓ।
ਹਾਂ, ਇਹਦੀ ਬਹੁਤ ਦੇਰ ਦੀ ਮਾਨਤਾ ਹੈ।
ਠੀਕ ਹੈ।
ਉਹ ਥੱਲੇ ਢਾਬ ਹੈ, ਉੱਥੇ ਬਾਜਾ ਪੈਂਦੇ, ਅੱਜ ਰਾਤ ਨੂੰ 1.5 ਸਾਲ ਦਾ ਬੱਚਾ ਸਾਰੀ ਰਾਤ ਥੱਲੇ ਹੀ।
ਠੀਕ ਹੈ ਬਾਬਾ ਜੀ।
ਇਹਦੀ ਮਾਨਤਾ ਬਹੁਤ ਆ।
ਹਾਂਜੀ ਸਰਪੰਚ ਸਾਹਿਬ, ਸਭ ਤੋਂ ਪਹਿਲੇ ਤਾਂ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ?
ਆਪ ਜੀ ਇਸ ਪ੍ਰੈਸ ਦੇ ਮਾਧਿਅਮ ਰਾਹੀਂ ਅਸੀਂ ਜੋ ਦੇਸ਼ਾਂ ਵਿਦੇਸ਼ਾਂ ਤੋਂ, ਇਲਾਕੇ ਤੋਂ, ਇਲਾਕੇ ਦੇ ਪੰਚ, ਸਰਪੰਚ, ਲੰਬੜਦਾਰ, ਮੋਹਤਬਰ ਵਿਅਕਤੀ ਸਾਰੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਂਦੇ ਆ। ਅਸੀਂ ਸਾਰੇ ਕਾਹਲਵਾਂ, ਥਿਗਲੀ ਇਲਾਕੇ ਦੇ ਮੋਹਤਬਰ, ਸਿੱਧਵਾਂ ਦੇ ਮੋਹਤਬਰ ਚੇਅਰਮੈਨ ਸਾਡੇ ਭਰਾ ਸਤਨਾਮ ਸਿੰਘ ਸੋਢੀ ਖੈੜਾ ਮੰਦਰ ਤੋਂ, ਇਹ ਸਾਡੇ ਕਪੂਰਥਲਾ ਦੇ ਪ੍ਰਧਾਨ ਹਨ ਕਿਸਾਨ ਯੂਨੀਅਨ ਦੇ। ਅਸੀਂ ਸਾਰੇ ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਸਾਰੀਆਂ ਪੰਚਾਇਤਾਂ ਦਾ, ਸਾਰੇ ਲੰਬੜਦਾਰਾਂ, ਸਰਪੰਚਾਂ ਵੱਲੋਂ ਇਸ ਮੇਲੇ ਵਿੱਚ ਬਹੁਤ ਬਹੁਤ ਸਹਿਯੋਗ ਦਿੱਤਾ ਜਾਂਦਾ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਵਿੱਚ ਇਲਾਕੇ ਦੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਗੁਰੂ ਮਹਾਰਾਜ ਚਰਨਾਂ ਨਾਲ ਜੁੜੋ, ਆਸ਼ੀਰਵਾਦ ਲੈ ਕੇ ਇੱਥੋਂ ਖੁਸ਼ੀਆਂ ਪ੍ਰਾਪਤ ਕਰੋ। ਬੋਲ ਸਾਚੇ ਦਰਬਾਰ ਕੀ ਜੈ।
ਜੀ ਪ੍ਰਧਾਨ ਜੀ।
ਜੈਕਾਰਾ ਸਵਾਮੀ ਪ੍ਰਕਾਸ਼ਾਨੰਦ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਅੱਜ ਗੁਰੂ ਪੂਰਨਿਮਾ ਦਾ ਦਿਨ, ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ 115ਵਾਂ ਹਰ ਸਾਲ ਦੀ ਤਰ੍ਹਾਂ ਸਾਡੇ ਜੰਮਣ ਤੋਂ ਪਹਿਲਾਂ ਦਾ ਮੇਲਾ ਹੋ ਰਿਹਾ ਆ। ਜਦੋਂ ਦੀ ਅਸੀਂ ਸੁਰਤ ਸੰਭਾਲੀ ਆ, ਦਿਨ ਦੁੱਗਣੀ ਤੇ ਰਾਤ ਚੌਗੁਣੀ ਮੇਲਾ ਤਰੱਕੀ ਕਰ ਰਿਹਾ ਆ। ਗੁਰੂ ਮਹਾਰਾਜ ਦੀ ਸੰਗਤ ਜਿਹੜੀ ਆ, ਬੇਤਹਾਸ਼ਾ ਜਿਹੜੀ ਆ, ਸੰਗਤਾਂ ਸਾਡੇ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜਦੀਆਂ ਆ, ਗੁਰੂ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਆ। ਸਾਡੀ ਹੱਥ ਜੋੜ ਕੇ ਸਾਰੀ ਸੰਗਤਾਂ ਨੂੰ ਬੇਨਤੀ ਆ ਕਿ ਮੇਲੇ ਦੇ ਵਿੱਚ ਅੱਜ ਵੀ ਤੇ 19 ਜੁਲਾਈ ਨੂੰ ਵੀ ਮਹਾਰਾਜ ਦੀ ਬਰਸੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਜੈਕਾਰਾ ਸਵਾਮੀ ਪ੍ਰਕਾਸ਼ਾਨੰਦ ਜੀ ਦਾ, ਬੋਲ ਸਾਚੇ ਦਰਬਾਰ।
ਬੋਲ ਸੱਚੇ ਦਰਬਾਰ ਕੀ ਜੈ। ਸਵਾਮੀ ਪੂਰਨਾਨੰਦ ਮਹਾਰਾਜ ਕੀ ਜੈ।
ਹਾਂਜੀ, ਅੱਜ ਗੁਰੂ ਪੁੰਨਿਆ ਦੇ ਮੌਕੇ ਦੇ ਉੱਤੇ ਸਾਲਾਨਾ ਜੋੜ ਮੇਲਾ ਲੱਗਿਆ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ?
ਹਰ ਸਾਲ ਦੀ ਤਰ੍ਹਾਂ ਸੰਨਿਆਸ ਆਸ਼ਰਮ ਸਵਾਮੀ ਪ੍ਰਕਾਸ਼ਾਨੰਦ ਮਹਾਮੰਡਲੇਸ਼ਵਰ ਕਾਹਲਵਾਂ ਜੀ ਦੇ ਗੱਦੀ ਨਸ਼ੀਨ ਸਵਾਮੀ ਪੂਰਨਾਨੰਦ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਗੁਰੂ ਪੁੰਨਿਆ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਇਸੇ ਤਰ੍ਹਾਂ ਹੀ ਐਤਕਾਂ 10 ਜੁਲਾਈ ਨੂੰ ਗੁਰੂ ਪੁੰਨਿਆ ਦਿਨ ਮੇਲਾ ਅਤੇ 19 ਜੁਲਾਈ ਨੂੰ ਸਾਡੇ ਸਵਾਮੀਆਂ ਦੀ ਪ੍ਰਕਾਸ਼ਾਨੰਦ ਜੀ ਦੀ ਬਰਸੀ ਮਨਾਈ ਜਾ ਰਹੀ ਆ। ਔਰ ਸਾਰੀ ਪ੍ਰਬੰਧਕ ਕਮੇਟੀ, ਜਿੰਨੇ ਵੀ ਸਾਰੇ ਸਾਡੇ ਇਲਾਕੇ ਦੇ ਸੀਨੀਅਰ ਆਗੂ ਆ, ਪੰਚ, ਸਰਪੰਚ, ਸਾਨੂੰ ਪੂਰਾ ਇਲਾਕੇ ਵੱਲੋਂ ਸਹਿਯੋਗ ਮਿਲ ਰਿਹਾ ਤੇ ਸਾਡੇ ਕਮੇਟੀ ਮੈਂਬਰ, ਕਮੇਟੀ ਬਹੁਤ ਹੀ ਵਧੀਆ ਉਪਰਾਲਾ ਕਰਦੇ ਨੇ। ਅਸੀਂ ਜਿੰਨੇ ਵੀ ਸਾਡੇ ਕੋਲ ਸਾਡੇ ਯਾਰ ਦੋਸਤ ਜਾਂ ਮਾਇਆ ਸਾਡੇ ਕੋਲ ਸਾਨੂੰ ਗੱਫੇ ਦਿੰਦੇ ਨੇ, ਜੇ ਸਾਡੇ ਕੋਲ ਮਾਇਆ ਵੱਧ ਜਾਂਦੀ ਆ, ਅਸੀਂ ਉਹਨਾਂ ਨੂੰ ਕਿਸੇ ਦੇ ਧਾਰਮਿਕ ਇੱਥੇ ਜਗ੍ਹਾ ਦੇ ਉੱਪਰ ਹੀ ਖਰਚ ਕਰਦੇ ਆ। ਜਿਵੇਂ ਕਿ 2-3 ਸਾਲ ਤੋਂ ਸਾਡੀ ਆ ਸ਼ੈੱਡ ਦਾ ਕੰਮ ਚੱਲ ਰਿਹਾ, ਸਾਡੇ ਬਲਵਿੰਦਰ ਸਿੰਘ ਜੀ ਸਰਪੰਚ ਕਾਹਲਵਾਂ, ਇਹਨਾਂ ਦੀ ਦੇਖ ਰੇਖ ਹੇਠ ਬਹੁਤ ਹੀ ਵਧੀਆ ਸਾਡਾ ਜਿਹੜਾ ਸੰਨਿਆਸ ਆਸ਼ਰਮ ਬਣ ਰਿਹਾ ਵਾ ਔਰ ਇਹ ਬਹੁਤ ਹੀ ਵਧੀਆ ਸੇਵਾ ਕਰ ਰਹੇ ਨੇ ਔਰ ਇਲਾਕੇ ਦੇ ਵਿੱਚ ਵੀ ਜਿੰਨੀ ਵੀ ਸਾਨੂੰ ਸਹਿਯੋਗ ਮਿਲ ਰਿਹਾ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਈਆਂ ਸੰਗਤਾਂ ਨੂੰ ਜੀ ਆਇਆਂ, welcome. ਇਸੇ ਤਰ੍ਹਾਂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਪਣੀਆਂ ਸੁੱਖਾਂ ਪੂਰੀਆਂ ਕਰੋ।
ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ, ਕੀ ਕੀ ਉਪਰਾਲੇ ਕੀਤੇ?
ਦੂਰੋਂ ਆਈਆਂ ਸੰਗਤਾਂ ਵਾਸਤੇ ਰਹਿਣ ਸਹਿਣ ਦਾ ਸਾਡਾ ਪੂਰਾ ਪ੍ਰਬੰਧ ਹੁੰਦਾ ਔਰ ਸਾਡੇ ਲੰਗਰ ਜੋ ਕਿ ਛਬੀਲਾਂ, ਕੌਫੀ ਦਾ ਲੰਗਰ, ਪਕੌੜਿਆਂ ਦਾ ਲੰਗਰ, ਇਸੇ ਤਰ੍ਹਾਂ ਪੂੜੀਆਂ ਛੋਲਿਆਂ ਦਾ ਲੰਗਰ। ਫਿਰ ਸਾਡੀ 12 ਵਜੇ ਤੋਂ ਬਾਅਦ ਸਾਡੀ ਆਪਣੀ ਜਿਹੜੀ ਪ੍ਰਬੰਧਕ ਕਮੇਟੀ ਆ, ਉਹ ਲੰਗਰ ਸਾਡਾ ਜੋ ਮਹਾਰਾਜ ਦੇ ਤਿਆਰ ਹੁੰਦਾ, ਉਹ ਸ਼ਾਮਾਂ ਤੱਕ ਵਰਤਾਇਆ ਜਾਂਦਾ ਔਰ ਸੰਗਤਾਂ ਨੂੰ ਛਕਾਇਆ ਜਾਂਦਾ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਇਹਦੇ ਨਾਲ ਦਾ ਪਰਨਾ ਬਾਬਾ ਜੀ ਗੁਰਮੁਖ ਸਿੰਘ ਜੀ ਦਾ ਮਾਨ ਸਨਮਾਨ।
ਬਹੁਤ ਧੰਨਵਾਦ ਹੋਏਗਾ ਉਹਨਾਂ ਦਾ।
ਯਾਰ ਦੀ ਯਾਰੀ ਤੋਂ ਪੁੱਛ, ਸੱਸੀ ਪੁੰਨੂ ਜਾਂ ਰਾਂਝਣੇ ਹੀਰ ਕੋਲੋਂ, ਲੈਲਾ ਮਜਨੂ ਦੀ ਜਿੰਦ ਵਾਰੀ ਤੋਂ ਪੁੱਛ, ਮਹੀਵਾਲ ਜਾਂ ਸੋਹਣੀ ਦੇ ਘੜੇ ਕੋਲੋਂ, ਲੱਗੀ ਇਸ਼ਕ ਚਨਾਬ ਵਿੱਚ ਤਾਰੀ ਤੋਂ ਪੁੱਛ, ਜਾਂ ਫਿਰ ਪੁੱਛ ਲੈ ਬੁੱਲ੍ਹੇ ਦੀਆਂ ਕਾਫੀਆਂ ਤੋਂ, ਜਾਂ ਫਿਰ ਗੱਲ ਮਨਜੀਤ ਲਿਖਾਰੀ ਤੋਂ ਪੁੱਛ।
ਤੇ ਮੈਂ ਆਸ ਤੱਕੇ ਆ ਤੇਰਾ, ਸਭਨਾਂ ਤੌਫੀਕਾਂ ਦਾ ਤੂੰ ਮਾਲਕ, ਬੇੜਾ ਪਾਰ ਲਗਾ ਦੋਗੇ।
ਤੂੰ ਦੇ ਕੇ ਪਛਤਾਉਂਦਾ ਵੀ ਨਹੀਂ। ਆ ਕੇ ਕਦੇ ਸੁਣਾਉਂਦਾ ਵੀ ਨਹੀਂ। ਤੂੰ ਦੇ ਕੇ ਪਛਤਾਉਂਦਾ ਵੀ ਨਹੀਂ, ਆ ਕੇ ਕਦੇ ਸੁਣਾਉਂਦਾ ਵੀ ਨਹੀਂ। ਪਾਪੀਆਂ ਦਾ ਤੂੰ ਮਾਣ ਤੋੜਦਾ, ਪਾਪੀਆਂ।
ਹਾਂਜੀ, ਕਿਹੜਾ ਕਿਹੜਾ ਆਪਣੇ ਗੁਰੂ ਨੂੰ ਪਿਆਰ ਕਰਦਾ? ਹੱਥ ਖੜੇ ਹੋ। ਆਪਣੇ ਮੁਰਸ਼ਿਦ ਨੂੰ, ਗੁਰੂ ਨੂੰ ਕੌਣ ਕੌਣ ਪਿਆਰ ਕਰਦਾ? ਇੱਕ ਵਾਰੀ ਮਿੱਠੀ ਮਿੱਠੀ ਤਾੜੀ ਲਾ ਦਿਆ।